ਆਦਿ ਦਾ ਅਰਥ ਹੈ ਆਰੰਭਤਾ, ਇਸ ਸ੍ਰਿਸ਼ਟੀ ਦਾ ਮੁੱਢ ਬੱਝਣਾ, ਉਹ ਤੋਂ ਵੀ ਪਹਿਲਾਂ ਹੈ ਤੇ ਅਖੀਰ ਤੱਕ ਰਹੇਗਾ। ਸ੍ਰਿਸ਼ਟੀ ਮਿਟ ਜਾਏਗੀ, ਫਿਰ ਵੀ ਰਹੇਗਾ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਬਚਨ ਜਿਹੜਾ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਕਹਿੰਦੇ ਤੂੰ ਸੰਸਾਰ ਨੂੰ ਬਣਾਉਣ ਤੋਂ ਪਹਿਲਾਂ ਵੀ ਸੀ, ਤੂੰ ਸੰਸਾਰ ਬਣਾ ਦਿੱਤਾ, ਫਿਰ ਵੀ ਹੈ, ਹੁਣ ਵੀ ਹੈ, ਤੇ ਸੰਸਾਰ ਮਿਟ ਜਾਏਗਾ, ਤੂੰ ਫੇਰ ਵੀ ਰਹੇਗਾ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੂੰ ਕੱਲ ਵੀ ਸੱਚ ਸੀ, ਅੱਜ ਵੀ ਸੱਚ ਹੈ, ਤੂੰ ਕੱਲ ਨੂੰ ਵੀ ਸੱਚ ਰਹੇਗਾ। ਸੰਸਾਰ ਨਹੀਂ ਸੀ ਬਣਾਇਆ ਤੂੰ, ਉਸ ਵੇਲੇ ਵੀ ਸੀ, ਤੈਂ ਸੰਸਾਰ ਬਣਾ ਦਿੱਤਾ, ਇਹਦੇ ਵਿੱਚ ਬੈਠ ਗਿਆ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਤੇਰਾ ਇੱਥੇ ਵਾਸਾ ਹੋ ਗਿਆ। ਤੂੰ ਹੁਣ ਵੀ ਹੈ, ਤੂੰ ਸੰਸਾਰ ਨੂੰ ਸਮੇਟ ਲਏਗਾ, ਤੂੰ ਫੇਰ ਵੀ ਰਹੇਗਾ। ਤੂੰ ਇੱਕੋ ਜਿਹਾ ਹੈ, ਤੇਰੇ 'ਚ ਕੋਈ ਵਾਧ ਘਾਟ ਨਹੀਂ, ਇੱਕੋ ਜਿਹਾ ਤੂੰ ਸੱਚ ਹੈ। ਸੱਚ ਦੇ ਵਿੱਚ ਕਦੇ ਵਾਧ ਘਾਟ ਨਹੀਂ ਹੁੰਦੀ, ਕਦੇ ਵੀ ਸੱਚ ਬਦਲਦਾ ਨਹੀਂ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਫਿਰ ਸੰਤ ਜਨ ਨੂੰ ਸਿਮਰਦੇ ਨੇ ਜਿਹੜਾ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਫੇਰ ਵੀ ਰਹੇਗਾ, ਔਰ ਉਹ ਵਸਦਾ ਵੀ ਇਸ ਸੰਸਾਰ ਦੇ ਅੰਦਰ ਹੈ। ਤੇ ਸਤਿਗੁਰੂ ਕਹਿੰਦੇ ਜਿਹੜਾ ਉਹਦਾ ਨਾਮ ਜਪਦਾ ਨਾ, ਉਹਦੇ ਪਾਪ ਵੀ ਮਿਟ ਜਾਂਦੇ। ਆਦ ਪੂਰਨ, ਮਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ, ਸਿਮਰੰਤ ਸੰਤ ਸਰਬਤਰ ਰਮਣ, ਨਾਨਕ ਅਗਨਾਸੰ ਜਗਦੀਸ਼ਵਰੈ। ਕਹਿੰਦੇ ਉਹ ਸਾਰੀਆਂ ਥਾਵਾਂ ਤੇ ਰਮਿਆ ਹੋਇਆ। ਆਦ ਪੂਰਨ, ਮਧ ਪੂਰਨ, ਅੰਤ ਪੂਰਨ ਪਰਮੇਸ਼ਰ ਦਾ ਅਰਥ ਹੈ ਕਿ ਉਹ ਪਹਿਲਾਂ ਵੀ ਪੂਰਾ ਸੀ, ਹੁਣ ਵੀ ਪੂਰਾ ਹੈ, ਅਖੀਰ ਨੂੰ ਵੀ ਪੂਰਾ ਰਹੇਗਾ। ਔਰ ਵਸਦਾ ਵੀ ਸਾਰੀਆਂ ਥਾਵਾਂ ਤੇ ਹੈ ਮਹਾਰਾਜ। ਤੇ ਸੰਤ ਜਨ ਭਲੇ ਪੁਰਸ਼ ਪਾ, ਭਲਾ ਇਨਸਾਨ ਉਹਨੂੰ ਸਿਮਰਦਾ ਹੈ ਜਿਹੜਾ ਸਭ ਥਾਵਾਂ ਤੇ ਵਸਦਾ ਹੈ, ਤੇ ਜਿਹਦਾ ਨਾਮ ਸਿਮਰਨ ਦੇ ਨਾਲ ਨਾ ਪਾਪ ਵਾਲੀ ਦ੍ਰਿਸ਼ਟੀ ਅੰਦਰੋਂ ਖਤਮ ਹੋ ਜਾਂਦੀ ਹੈ।
ਇਸੇ ਨੂੰ ਕਿਹਾ ਨਾ ਮਹਾਰਾਜ ਨੇ, ਕਹਿੰਦੇ ਕਹਿੰਦੇ ਐ ਇਨਸਾਨ, ਆਪਣੀ ਬਿਰਤੀ ਨੂੰ ਪਰਮਾਤਮਾ ਦੇ ਨਾਮ ਵੱਲ ਨੂੰ ਤੋਰ। ਜਦੋਂ ਤੂੰ ਇਸ ਪਾਸੇ ਨੂੰ ਤੁਰੇਗਾ, ਉਹਦਾ ਨਾਮ ਜਪੇਗਾ ਜਿਹੜਾ ਸਦੀਵੀ ਹੈ, ਫਿਰ ਤੇਰੇ ਪਾਪ ਮਿਟ ਜਾਣਗੇ। ਭਾਵ ਤੇਰੇ ਅੰਦਰੋਂ ਮਾੜੀਆਂ ਬਿਰਤੀਆਂ ਖਤਮ ਹੋ ਜਾਣਗੀਆਂ, ਚਲੀਆਂ ਜਾਣਗੀਆਂ, ਨਹੀਂ ਰਹਿਣਗੀਆਂ। ਮਾੜੀ ਸੋਚ, ਮਾੜੇ ਫੁਰਨੇ, ਕਿਸੇ ਦਾ ਬੁਰਾ ਸੋਚਣਾ, ਇਹ ਸਭ ਮਾੜੀਆਂ ਬਿਰਤੀਆਂ ਚਲੀਆਂ ਜਾਣਗੀਆਂ। ਇਹੀ ਪਾਪ ਵਾਲੀ ਬਿਰਤੀ ਹੈ। ਮਨ 'ਚ ਬੁਰਾ ਸੋਚਣਾ ਹੀ ਪਾਪ ਹੈ। ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਕਹਿੰਦੇ ਤੂੰ ਚੱਲ ਤਾਂ ਸਹੀ, ਆਪਣੀ ਸੁਰਤੀ ਦਾ ਚਰਨ ਇਸ ਪਾਸੇ ਨੂੰ ਵਧਾ ਤਾਂ ਸਹੀ, ਰੱਬ ਦਾ ਨਾਮ ਤਾਂ ਜਪਣਾ, ਮਹਾਰਾਜ ਕਹਿੰਦੇ ਤੇਰੇ ਪਾਪ ਮਿਟ ਜਾਣਗੇ। ਉਹ ਕੱਲ ਵੀ ਸੀ, ਅੱਜ ਵੀ ਹੈ ਤੇ ਕੱਲ ਨੂੰ ਵੀ ਰਹੇਗਾ।